ਵਜੇ ਤੱਕ ਦਾ ਸਮਾਂ ਹੈ। ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਣਾ। ਇੱਕ ਸਾਲ ਤੋਂ ਵੱਧ ਸਮੇਂ ਤੋਂ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਦੱਸਦੀਏ ਕਿ ਇਹ ਮੋਰਚਾ ਲੱਗਿਆ ਹੋਇਆ ਹੈ, ਪਰ ਅਜੇ ਤੱਕ ਕਿਸੇ ਫਾਈਨਲ ਪੱਖ ਤੱਕ ਜਾਂ ਕਹਿ ਲਈਏ ਕਿ ਫੈਸਲੇ ਤੱਕ ਨਹੀਂ ਪਹੁੰਚਿਆ ਹੈ। ਔਰ ਖਾਸ ਤੌਰ ਤੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਤਿੱਖਾ ਸੰਘਰਸ਼ ਹੁਣ ਉਲੀਕਿਆ ਜਾਵੇਗਾ, ਤਾਈਓ ਸਾਡੇ ਮਸਲੇ ਨੂੰ ਜਿਹੜਾ ਹੈ ਉਹ ਥੋੜਾ ਵਾਚਿਆ ਜਾਏਗਾ। ਤਾਂ ਇਹ ਅੱਜ ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਇੱਕ ਕੋਸ਼ਿਸ਼ ਕੀਤੀ ਹੈ ਮੋਰਚੇ ਨੇ ਕਿ ਇਸ ਆਵਾਜ਼ ਨੂੰ ਪਹੁੰਚਾਇਆ ਜਾਵੇ। ਬੰਦੀ ਸਿੰਘਾਂ ਦੀ ਰਿਹਾਈ ਮੰਗੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਇਹ ਵੱਡਾ ਮੋਰਚਾ ਜਿੱਥੇ ਲੱਗਿਆ ਹੋਇਆ ਹੈ, ਉੱਥੇ ਦੂਸਰੇ ਪਾਸੇ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕਿਸਮ ਦੇ ਟੋਲ ਫ੍ਰੀ ਕਰਾਇਆ ਜਾਣਾ ਹੈ 3 ਘੰਟੇ ਦੇ ਲਈ ਇਹਨਾਂ ਟੋਲ ਪਲਾਜ਼ਿਆਂ ਨੂੰ। 13 ਟੋਲ ਪਲਾਜ਼ੇ ਨੇ ਜਿਹੜੇ ਜਿਹੜੇ ਫ੍ਰੀ ਕਰਾਏ ਜਾਣਗੇ ਔਰ ਉੱਥੋਂ ਜਿਵੇਂ ਅਮੂਮਨ ਤੌਰ ਤੇ ਕਿਸਾਨ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਟੋਲ ਪਲਾਜ਼ਿਆਂ ਤੇ ਧਰਨਾ ਲਗਾਇਆ ਜਾਂਦਾ, ਉਸੇ ਤਰਜ਼ ਤੇ ਹੀ ਇਹ ਟੋਲ ਪਲਾਜ਼ਿਆਂ ਤੇ ਧਰਨਾ ਹੈ। ਔਰ ਵੇਖਣਾ ਹੋਏਗਾ ਕਿ ਕਿੰਨਾ ਹੁੰਗਾਰਾ ਇਸ ਪ੍ਰਦਰਸ਼ਨ ਨੂੰ ਅੱਜ ਮਿਲਦਾ ਹੈ। ਤਿੱਖਾ ਸੰਘਰਸ਼ ਜੋ ਕੋਸ਼ਿਸ਼ ਕੀਤੀ ਗਈ ਹੈ ਪ੍ਰਬੰਧਕਾਂ ਦੇ ਵੱਲੋਂ ਕਿ ਕੀਤਾ ਜਾਵੇ। ਲਾਡੋਵਾਲ Toll Plaza ਬੰਦ ਕਰਾਇਆ ਗਿਆ ਹੈ, ਧਰੇੜੀ ਜੱਟਾਂ Toll Plaza ਵੀ ਇਸ ਦੇ ਵਿੱਚ ਸ਼ਾਮਿਲ ਹੈ, ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਖਾਸ ਤੌਰ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ Toll Plaza ਨੇ, ਕੋਸ਼ਿਸ਼ ਸੀ ਪ੍ਰਬੰਧਕਾਂ ਦੀ ਕਿ ਉਹਨਾਂ ਨੂੰ ਬੰਦ ਕਰਾਇਆ ਜਾਵੇ। ਤਾਂ ਵੱਖੋ ਵੱਖ ਥਾਈਂ ਤੋਂ ਰਿਪੋਰਟ ਵੇਖਾਂਗੇ ਕਿ ਆਖਰਕਾਰ ਕਿਸ ਤਰੀਕੇ ਦਾ ਰਿਸਪਾਂਸ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ 2 ਵਜੇ ਤੱਕ ਦਾ ਸਮਾਂ ਹੈ, 11 ਵਜੇ ਤੋਂ ਲੈ ਕੇ, ਯਾਨੀ ਕਿ 11 ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ ਔਰ ਹੁਣ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ ਪ੍ਰਦਰਸ਼ਨ ਦੀ। ਹੁਣ ਤੋਂ ਇਹਨਾਂ 13 ਟੋਲ ਪਲਾਜ਼ਿਆਂ ਤੋਂ ਜਿੰਨੀਆਂ ਵੀ ਗੱਡੀਆਂ, 4 ਵੀਲਰ ਜਿਹੜੇ ਨੇ ਉਹ ਨਿਕਲਣਗੇ, ਤਾਂ ਸਭ ਨੂੰ ਬਿਨਾਂ ਟੋਲ ਦੇ ਹੀ ਕੱਢਿਆ ਜਾਵੇਗਾ, ਯਾਨੀ ਕਿ ਟੋਲ ਫ੍ਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਰਿਪੋਰਟ ਜ਼ਰੂਰ ਅਸੀਂ ਗਰਾਊਂਡ ਤੋਂ ਲਵਾਂਗੇ ਕਿ ਕਿਸ ਤਰੀਕੇ ਦੀ ਤਸਵੀਰ ਵੇਖਣ ਨੂੰ ਮਿਲ ਰਹੀ ਹੈ, ਕਿ ਵਾਕਈ ਹੀ ਕਾਮਯਾਬ ਹੋਏ ਨੇ ਪ੍ਰਦਰਸ਼ਨਕਾਰੀ ਟੋਲ ਫ੍ਰੀ ਕਰਾਉਣ ਦੇ ਵਿੱਚ ਟੋਲ ਪਲਾਜ਼ਿਆਂ ਨੂੰ, ਔਰ ਕਿਸ ਤਰੀਕੇ ਦਾ ਰਿਸਪਾਂਸ ਅੱਗੋਂ ਜਿਹੜੇ ਟੋਲ ਦੇ ਕਰਮਚਾਰੀ ਨੇ, ਕਿਉਂਕਿ ਅਸੀਂ ਸ਼ੁਰੂਆਤ ਦੇ ਵਿੱਚ ਵੇਖਿਆ ਸੀ ਜਦੋਂ ਇਸ ਕਿਸਮ ਦੇ ਨਾਲ ਟੋਲ ਪਲਾਜ਼ਿਆਂ ਨੂੰ ਫ੍ਰੀ ਕਰਾਇਆ ਜਾਂਦਾ ਸੀ ਤਾਂ ਉੱਥੇ ਕਾਫੀ ਬਹਿਸਬਾਜ਼ੀ ਵੀ ਹੋਈ ਸੀ। ਔਰ ਹੁਣ ਦੀ ਰਿਪੋਰਟ ਜਿਹੜੀ ਹੈ ਉਹ ਕੀ ਹੈ, ਉਹ ਵੇਖਾਂਗੇ। ਤਾਂ 7 ਜ਼ਿਲ੍ਹੇ ਨੇ, 13 ਟੋਲ ਪਲਾਜ਼ੇ ਨੇ ਜਿਨ੍ਹਾਂ ਨੂੰ ਬੰਦ ਕਰਾਇਆ ਜਾਣਾ ਹੈ 3 ਘੰਟੇ ਦੇ ਲਈ। 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਮਾਂ ਹੈ ਔਰ ਇਸ ਸਮੇਂ ਦੇ ਦੌਰਾਨ ਕਿਸੇ ਵੀ ਗੱਡੀ ਨੂੰ ਕੋਈ ਵੀ ਟੋਲ ਜਿਹੜਾ ਹੈ ਉਹ ਨਹੀਂ ਲਗਾਇਆ ਜਾਏਗਾ। ਤਾਂ ਆਖਿਰਕਾਰ ਕਿਸ ਤਰੀਕੇ ਦੀ ਤਸਵੀਰ ਹੈ ਔਰ ਸਿੱਧਾ ਰੁਖ ਕਰਾਂਗੇ ਪਟਿਆਲਾ ਅਤੇ ਲੁਧਿਆਣਾ। ਤਾਂ ਪ੍ਰਦੀਪ ਭੰਡਾਰੀ ਮੇਰੇ ਸਹਿਯੋਗੀ ਲਾਡੋਵਾਲ Toll Plaza ਤੇ ਲਾਈਵ ਮੌਜੂਦ ਨੇ ਔਰ ਧਰੇੜੀ ਜੱਟਾ Toll Plaza ਤੇ ਮਨੋਜ ਸ਼ਰਮਾ ਮੌਜੂਦ ਨੇ। ਤਾਂ ਪ੍ਰਦੀਪ ਦੇ ਕੋਲ ਰੁਖ ਕਰਾਂਗੇ ਸਭ ਤੋਂ ਪਹਿਲਾਂ। ਪ੍ਰਦੀਪ, ਕੀ ਕੁਝ ਇਸ ਵੇਲੇ ਦੀ ਰਿਪੋਰਟ ਹੈ, ਖਾਸ ਤੌਰ ਤੇ ਪ੍ਰਦਰਸ਼ਨ ਨੂੰ ਲੈ ਕੇ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ? 3 ਘੰਟੇ ਲਈ ਟੋਲ ਪਲਾਜ਼ੇ ਬੰਦ ਹੋਣੇ ਨੇ।
ਜੀ ਗੁਰਜੋਤ, ਹੁਣੀ ਹੁਣੀ ਜੇ ਆਪਾਂ ਗੱਲ ਕਰੀਏ ਲਾਡੋਵਾਲ Toll Plaza ਦੀ, ਤੇ ਇੱਥੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਕਿਸਾਨ ਆਗੂ ਨੇ ਤੇ ਉਹਨਾਂ ਨੇ ਜਿਹੜਾ ਹੈਗਾ ਟੋਲ ਫ੍ਰੀ ਕਰ ਦਿੱਤਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ 13 ਟੋਲ ਪਲਾਜ਼ਿਆਂ ਨੂੰ ਫ੍ਰੀ ਕੀਤੇ ਜਾਣਾ ਸੀ ਕਿਸਾਨਾਂ ਵੱਲੋਂ, ਤੇ ਅੱਜ ਜਿਹੜਾ ਲਾਡੋਵਾਲ ਦੇ Toll Plaza ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਕਾਰਕੁਨ ਹੈਗੇ ਨੇ, ਜਿਹੜੇ ਕਿਸਾਨ ਆਗੂ ਹੈਗੇ ਨੇ, ਉਹ ਪਹੁੰਚ ਗਏ ਨੇ ਤੇ ਉਹਨਾਂ ਨੇ ਜਿਹੜੇ ਹੈਗੇ ਆ Toll Plaza ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਅਸੀਂ ਵੀ ਜਿਹੜੇ ਹੈਗੇ ਆ ਟੋਲ ਫ੍ਰੀ ਕਰ ਦਿੱਤਾ ਹੈ, ਵੀ ਜਿਹੜੀ ਗੱਡੀਆਂ ਨੂੰ ਲੰਘਾਇਆ ਜਾ ਰਿਹਾ ਹੈ ਉਹ ਬਿਲਕੁਲ ਟੋਲ ਫ੍ਰੀ ਕਰਕੇ ਲੰਘਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਕਿ ਇਹ ਜਿਹੜੀਆਂ
ਜੀ
ਤਸਵੀਰਾਂ ਲਾਡੋਵਾਲ Toll Plaza ਦੀਆਂ ਹੈਗੀਆਂ ਨੇ। ਇੱਥੇ ਜਿਹੜੇ ਕਿਸਾਨ ਆਗੂ ਹੈਗੇ ਨੇ ਉਹਨਾਂ ਨੇ ਜਿਹੜਾ ਹੈਗਾ ਟੋਲ ਫ੍ਰੀ ਕਰਤਾ। ਤੇ ਹੁਣ ਕਿਸਾਨਾਂ ਦੀ ਜੇ ਗੱਲ ਕਰੀਏ ਤੇ ਪਰਲੇ ਪਾਸੇ ਜਿਹੜੇ Toll Plaza ਦੇ ਬਣੇ ਹੋਏ ਨੇ ਉੱਥੇ ਪਹੁੰਚ ਚੁੱਕੇ ਨੇ ਤੇ ਅਸੀਂ ਤਸਵੀਰਾਂ ਦਿਖਾਵਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚਣ ਦੀ, ਕਿਉਂਕਿ ਇੱਧਰਲੇ ਪਾਸੇ ਵਾਲੇ ਫ੍ਰੀ ਕਰਵਾ ਗਏ ਨੇ ਤੇ ਉਸ ਤੋਂ ਬਾਅਦ ਦੀ ਜੇ ਗੱਲ ਕਰੀਏ ਤੇ ਪਰਲੇ ਪਾਸੇ ਜਿਹੜੇ ਬੈਰੀਅਰ ਬਣੇ ਹੋਏ ਨੇ ਤੇ ਉਹਨਾਂ ਤੋਂ ਜਿਹੜੇ ਹੈਗੇ ਟੋਲ ਫ੍ਰੀ ਕਰਾਉਣ ਵਾਸਤੇ ਜਾ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਜਿਹੜੀ ਹੈਗੀਆਂ ਲਾਡੋਵਾਲ ਟੋਲ ਪਲਾਜ਼ੇ ਤੋਂ ਦਿਖਾਈਆਂ ਜਾ ਰਹੀਆਂ ਨੇ ਤੇ ਲਗਾਤਾਰ ਜਿਹੜੀਆਂ ਸਭ ਤੋਂ ਪਹਿਲੀਆਂ ਤਸਵੀਰਾਂ ਲਾਡੋਵਾਲ ਟੋਲ ਪਲਾਜ਼ੇ ਦੀਆਂ ਜਿਹੜੀਆਂ news18 ਤੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ।
ਬਿਲਕੁਲ
ਤੁਸੀਂ
ਠੀਕ ਹੈ ਪ੍ਰਦੀਪ, ਤਸਵੀਰਾਂ ਤੁਸੀਂ ਦਿਖਾਉਂਦੇ ਰਹੋ ਸਾਨੂੰ।
ਉੱਥੋਂ ਜਿਹੜੀਆਂ ਗੱਡੀਆਂ ਨੂੰ।
ਅਸੀਂ ਰੁਖ ਕਰਦੇ ਹਾਂ ਮਨੋਜ ਦਾ, ਹਾਲਾਂਕਿ ਪੰਕਜ ਕਪਾਹੀ ਵੀ ਸਾਡੇ ਨਾਲ ਮੋਹਾਲੀ ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਵੱਲ ਵੀ ਜ਼ਰੂਰ ਰੁਖ ਕਰਾਂਗੇ, ਪਰ ਪਹਿਲਾਂ ਪਟਿਆਲਾ ਦੇ ਵੱਲ ਰੁਖ ਕਰਦੇ ਹਾਂ। ਪਟਿਆਲਾ ਦੇ ਵਿੱਚ ਕੀ ਕੁਝ ਧਰੇੜੀ ਜੱਟਾ Toll Plaza ਤੇ ਤਸਵੀਰ ਹੈ, ਮਨੋਜ ਤੁਹਾਡੇ ਤੋਂ ਸਮਝਣਾ ਚਾਹਾਂਗੇ।
ਠੀਕ ਹੈ। ਹਾਂ
ਮਨੋਜ, ਆਵਾਜ਼ ਆ ਪਾ ਰਹੀ ਹੈ ਤੁਹਾਡੇ ਤੱਕ?
ਜੀ ਬਿਲਕੁਲ ਗੁਰਜੋਤ, ਮੈਂ ਧਰੇੜੀ ਜੱਟਾ Toll Plaza ਦੇ ਉੱਪਰ ਮੌਜੂਦ ਆ, ਪਟਿਆਲਾ ਰਾਜਪੁਰਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ।
ਜੀ ਜੀ
ਜੀ ਜੀ ਬਿਲਕੁਲ ਬਿਲਕੁਲ ਆਵਾਜ਼ ਆ ਰਹੀ ਹੈ ਮੈਨੂੰ ਗੁਰਜੋਤ। ਤੁਸੀਂ ਦੇਖੋ ਤਸਵੀਰਾਂ ਧਰੇੜੀ ਜੱਟਾ Toll Plaza ਦੀਆਂ ਨੇ, ਜਿੱਥੇ ਭਾਰੀ ਗਿਣਤੀ ਜਿਹੜੇ ਕਿਸਾਨ ਨੇ, ਵੱਖ-ਵੱਖ ਜਥੇਬੰਦੀਆਂ ਨੇ, ਉਹ ਇੱਥੇ ਪਹੁੰਚ ਚੁੱਕੀਆਂ ਨੇ ਤੇ ਟੋਲ ਨੂੰ ਫ੍ਰੀ ਕਰ ਦਿੱਤਾ ਗਿਆ। 2 ਘੰਟੇ, ਯਾਨੀ ਕਿ ਪਹਿਲਾਂ 2 ਘੰਟੇ ਦੀ ਕਾਲ ਦਿੱਤੀ ਗਈ ਸੀ, ਹੁਣ 3 ਘੰਟੇ ਦੀ ਦਿੱਤੀ ਗਈ ਹੈ। 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਜਿਹੜੇ ਟੋਲ ਨੇ ਤੇ ਧਰੇੜੀ ਜੱਟਾਂ ਦਾ ਜਿਹੜਾ Toll Plaza ਉਹ ਫ੍ਰੀ ਰਹੂਗਾ। ਸਾਰੇ ਜਿਹੜੇ ਬੈਰੀਕੇਡ ਨੇ ਹਟਾ ਦਿੱਤੇ ਗਏ ਨੇ ਤੇ ਗੱਡੀਆਂ ਨੇ ਜਿਹੜੀਆਂ ਉਹ ਬਿਲਕੁਲ ਫ੍ਰੀ ਕਰ ਦਿੱਤੀਆਂ ਗਈਆਂ ਨੇ। ਮੇਰੇ ਨਾਲ ਜਿਹੜੇ ਕਿਸਾਨ ਆਗੂ ਨੇ ਉਹਨਾਂ ਨਾਲ ਵੀ ਗੱਲ ਕਰ ਲਾਂਗੇ ਕਿ ਅੱਗੇ ਦੀ ਰਣਨੀਤੀ ਕੀ ਹੈ। ਪ੍ਰਧਾਨ ਜੀ, ਜਿਹੜਾ ਅੱਜ ਆਪਾਂ ਸੰਦੇਸ਼ ਦਿੱਤਾ ਜੀ, ਟੋਲ ਫ੍ਰੀ ਕਰ ਰਹੇ ਹਾਂ, ਕੀ ਮੈਸੇਜ ਹੈ ਸਰਕਾਰ ਨੂੰ, ਅੱਗੇ ਦੀ ਕੀ ਰਣਨੀਤੀ ਹੈ?
ਦੇਖੋ, ਚੰਡੀਗੜ੍ਹ ਦੀਆਂ ਬਰੂਹਾਂ ਤੇ ਇੱਕ ਸਾਲ ਤੋਂ ਲਗਭਗ 10-11 ਦਿਨ ਹੋ ਚੁੱਕੇ ਨੇ Qaumi Insaf Morcha ਲੱਗਿਆ ਵਾ, ਜਿਸ ਦੀਆਂ ਮੁੱਖ ਚਾਰ ਮੰਗਾਂ ਨੇ: ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦਾ ਇਨਸਾਫ, ਬਹਿਬਲ ਕਲਾਂ ਗੋਲੀकांड ਦਾ ਦੋਸ਼ੀਆਂ ਨੂੰ 328 ਸਰੂਪ ਜਿਹੜੇ ਲਾਪਤਾ ਦੱਸੇ ਰਹੇ ਨੇ, ਉਹਨਾਂ ਚਾਰ ਮੰਗਾਂ ਵਾਸਤੇ Qaumi Insaf Morcha ਲੱਗਿਆ ਵਾ। ਉਹਨਾਂ ਮੰਗਾਂ ਦੇ ਸੰਬੰਧ ਵਿੱਚ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਟੋਲ ਜਿਹੜੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਟੋਲ ਫ੍ਰੀ ਕੀਤੇ ਨੇ।
ਜੀ ਠੀਕ ਹੈ ਮਨੋਜ, ਤਸਵੀਰਾਂ ਤੁਸੀਂ ਸਾਨੂੰ ਦਿਖਾਉਂਦੇ ਰਹੋ ਔਰ ਪੰਕਜ ਦਾ ਅਸੀਂ ਰੁਖ ਕਰਾਂਗੇ। ਪੰਕਜ, ਜਾਨਣਾ ਚਾਹਾਂਗੇ ਤੁਸੀਂ ਕਿਹੜੇ Toll Plaza ਤੇ ਇਸ ਵੇਲੇ ਮੌਜੂਦ ਹੋ ਔਰ ਇੱਥੋਂ ਦੀ ਕੀ ਕੁਝ ਰਿਪੋਰਟ ਹੈ ਧਰਨੇ ਦੇਣ ਨੂੰ ਲੈ ਕੇ, ਕਹਿ ਲਈਏ ਕਿ ਟੋਲ ਫ੍ਰੀ ਕਰਾਉਣ ਨੂੰ ਲੈ ਕੇ?
ਦੇਖੋ, ਇਸ ਵੇਲੇ ਜਦੋਂ ਜ਼ੀਰਕਪੁਰ ਤੋਂ ਪਟਿਆਲਾ ਨੂੰ ਜਾਓ ਤਾਂ ਸਭ ਤੋਂ ਪਹਿਲਾਂ ਰਾਜਪੁਰਾ ਵਾਲਾ ਟੋਲ ਆਂਦਾ ਵਾ, ਉੱਥੇ ਅਸੀਂ ਮੌਜੂਦ ਹਾਂ। ਔਰ ਇੱਥੇ Qaumi Insaf Morcha ਦੇ ਵੱਲੋਂ, ਕਿਉਂਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਟੋਲ ਫ੍ਰੀ ਕਰਨ ਦਾ ਐਲਾਨ ਜਿਹੜਾ ਵਾ ਉਹ ਕੱਲ ਕੀਤਾ ਗਿਆ ਸੀਗਾ, ਤਾਂ ਉਹ ਹੁਣ ਫ੍ਰੀ ਕਰ ਦਿੱਤਾ ਗਿਆ ਵਾ। ਤਸਵੀਰਾਂ ਦੇ ਜ਼ਰੀਏ ਇਹ ਦਿਖਾਣਾ ਚਾਹੂੰਗਾ, ਇਸ ਨੂੰ National Highway Authority of India ਦੇ ਅਧੀਨ ਇਹ ਟੋਲ ਆਂਦਾ ਹੈ। ਇਸ ਨੂੰ ਅਜੀਜ਼ਪੁਰ Toll Plaza ਕਿਹਾ ਜਾਂਦਾ ਵਾ। ਤਾਂ ਜਿਹੜੇ ਮੇਨ ਲਾਈਨਾਂ ਨੇ ਉਸ ਨੂੰ ਬੰਦ ਕਰਕੇ ਸਾਈਡ ਵਾਲੀ ਲਾਈਨ ਤੋਂ ਜਿਹੜਾ ਵਾ ਗੱਡੀਆਂ, ਵਾਹਨ ਜਿਹੜੇ ਨੇ ਉਹ ਕਢਵਾਏ ਜਾ ਰਹੇ ਨੇ ਔਰ ਬਿਲਕੁਲ ਮੁਫਤ ਕਰ ਦਿੱਤਾ ਗਿਆ ਵਾ। ਤਾਂ ਇੱਥੇ ਜਿਹੜੇ Qaumi Insaf Morcha ਦੇ ਨਾਲ ਤਾਲੁਕ ਰੱਖਦੇ ਜਿਹੜੇ ਨੁਮਾਇੰਦੇ ਨੇ ਉਹ ਇੱਥੇ ਆ ਕੇ ਖੜ ਗਏ ਨੇ। Toll Plaza ਵਾਲਿਆਂ ਦੇ ਨਾਲ ਗੱਲਬਾਤ ਕਰ ਲਈ ਹੈ ਕਿ ਅਸੀਂ 11 ਤੋਂ 3 ਵਜੇ ਤੱਕ ਬਿਲਕੁਲ ਵੀ ਟੋਲ ਜਿਹੜਾ ਉਹ ਨਹੀਂ ਲੱਗਣ ਦੇਵਾਂਗੇ ਔਰ ਇਸ ਨੂੰ ਪੂਰੀ ਤਰੀਕੇ ਦੇ ਨਾਲ ਮੁਫਤ ਕੀਤਾ ਜਾਵੇ, ਕਿਉਂਕਿ ਸਾਡਾ ਰੋਸ ਹੈ, ਸਾਡੀ ਨਾਰਾਜ਼ਗੀ ਹੈ ਕੇਂਦਰ ਸਰਕਾਰ ਦੇ ਖਿਲਾਫ ਕਿ ਕੇਂਦਰ ਸਰਕਾਰ, ਲਗਾਤਾਰ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ Bandi Singh ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਲੇਕਿਨ ਸਾਡੀ ਸੁਣਵਾਈ ਨਹੀਂ ਹੋ ਰਹੀ। ਤਾਂ ਇਸ ਵਜ੍ਹਾ ਕਰਕੇ ਅਸੀਂ ਹੁਣ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਚੰਡੀਗੜ੍ਹ ਦੇ ਨਾਲ ਜਿਹੜੇ ਆਲੇ ਦੁਆਲੇ ਦੇ 13 Toll Plaza ਨੇ, ਚਾਹੇ ਉਹ ਸਟੇਟ Toll Plaza ਹੋਣ ਚਾਹੇ ਨੈਸ਼ਨਲ Toll Plaza ਹੋਣ, ਉਹ ਰੋਸ ਦੇ ਮੱਦੇਨਜ਼ਰ ਜਿਹੜਾ ਵਾ ਬੰਦ ਕੀਤਾ ਗਿਆ ਵਾ। ਤਾਂ ਇੱਥੇ ਜਿਹੜੇ Qaumi Insaf Morcha ਦੇ ਨਾਲ ਤਾਲੁਕ ਰੱਖਦੇ ਨੇ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। 11 ਤੋਂ 3 ਅੱਜ ਟੋਲ ਜਿਹੜਾ ਉਹ ਬੰਦ ਕੀਤਾ ਗਿਆ ਵਾ।
ਹਾਂਜੀ, ਉਹ ਇਸ ਕਰਕੇ ਕੀਤਾ ਗਿਆ ਜੀ ਵੀ ਜਿਹੜੇ Bandi Singh ਨੇ ਇਹਨਾਂ ਦੀ ਕੋਈ ਰਿਹਾਈ ਨਹੀਂ ਦੇ ਰਹੀ ਸਰਕਾਰ। ਉਹ ਜਿਹੜਾ ਸਰਸੇ ਵਾਲਾ ਉਹਨੂੰ ਫੇਰ 29 ਦਿਨ ਬਾਅਦ ਫੇਰ ਉਹਨੂੰ ਪਰੋਲ ਦੇ ਦਿੱਤੀ ਹੈ। ਸਾਡੇ ਸਿੰਘਾਂ ਨੂੰ ਕੋਈ ਨਹੀਂ ਹੈ, ਨਾ ਸਿੰਘਾਂ ਦੀ ਕੋਈ ਸੁਣਵਾਈ ਹੈ। ਜੇ ਆ ਸਰਕਾਰ ਚੰਗੀ ਹੋਵੇ ਉਹਨਾਂ ਨੂੰ ਛੱਡ ਦੇਵੇ, ਇਹਨਾਂ ਦਾ ਆਉਣ ਵਾਲੇ ਸਮੇਂ 'ਚ ਫਿਰ ਸਰਕਾਰ ਦੇ ਐਮਪੀ ਜਿੱਤ ਜਾਣਗੇ, ਫਾਇਦਾ।
ਤਾਂ ਹੁਣ ਇਹ ਰਸਤਾ ਜਿਹੜਾ ਵਾ ਪੂਰੀ ਤਰੀਕੇ ਨਾਲ ਬੰਦ ਵੀ ਕੀਤਾ ਗਿਆ, ਇਧਰੋਂ ਨਹੀਂ ਗੱਡੀਆਂ ਲੰਘਣ ਦਿੱਤੀਆਂ ਜਾ ਰਹੀਆਂ, ਉਧਰੋਂ ਇੱਕ ਲਾਈਨ ਜਿਹੜੀ ਖੋਲ ਦਿੱਤੀ ਹੈ।
ਹਾਂਜੀ, ਉਹਦੇ ਕਰਕੇ ਇੱਕ ਅਸੀਂ ਕਿਹਾ ਵੀ ਸਾਰੀਆਂ ਗੱਡੀਆਂ ਲੰਘੀ ਜਾਣ ਦਿਓ।
ਹਾਂ
ਇਹ ਸਾਡਾ ਇਹਨਾਂ ਨਾਲ ਕੋਈ ਨਹੀਂ ਹੈ, ਜਿਹੜੀ ਜਨਤਕ ਲੋਕ ਨੇ ਉਹਨਾਂ ਨਾਲ ਨਹੀਂ ਹੈ, ਸਾਡਾ ਸਰਕਾਰ ਤੇ ਰੋਸ ਹੈ ਵੀ ਬੰਦੀ ਸਿੰਘਾਂ ਨੂੰ ਰਿਹਾਈ ਕਰੋ।
ਹਾਂ ਹਾਂ।
ਵੀ ਇਹੀ ਸਾਡੀ ਸੋਚ ਸੀ ਵੀ ਸਾਰੇ ਜਿਹੜਾ ਪੰਜਾਬ ਹੈ ਇਸੇ ਕਰਕੇ ਟੂਲ ਪਲਾਜ਼ੇ ਬੰਦ ਕਰੇ ਨੇ। 11 ਵਜੇ ਤੋਂ 2 ਜਾਂ 3 ਵਜੇ ਦਾ ਟਾਈਮ ਹੈ।
ਇਹ ਤਸਵੀਰਾਂ ਦੇ ਜ਼ਰੀਏ ਮੈਂ ਬਿਲਕੁਲ Toll Plaza ਦੇ ਨੇੜੇ ਜਾ ਕੇ ਵੀ ਦਿਖਾਣਾ ਚਾਹੂੰਗਾ, ਜਿਹੜੇ ਟੋਲ ਦੇ ਉੱਤੇ ਬੈਠੇ ਮੁਲਾਜ਼ਮ ਹੁੰਦੇ ਨੇ ਉਹ ਇਸ ਵੇਲੇ ਨਹੀਂ ਬੈਠੇ ਹੋਏ, ਕਿਉਂਕਿ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਅਸੀਂ ਟੋਲ ਜਿਹੜਾ ਵਾ ਉਹ ਪੂਰੀ ਤਰੀਕੇ ਨਾਲ 11 ਵਜੇ ਤੋਂ ਲੈ ਕੇ 3 ਵਜੇ ਤੱਕ ਫ੍ਰੀ ਰਹਿਣ ਦੇਣਾ ਵਾ। ਇਸ ਵਜ੍ਹਾ ਕਰਕੇ ਮੁਲਾਜ਼ਮਾਂ ਦੇ ਨਾਲ ਕੋਈ ਝੜਪ ਨਾ ਹੋਵੇ, ਮੁਲਾਜ਼ਮਾਂ ਦੇ ਨਾਲ ਕੋਈ ਨਾਰਾਜ਼ਗੀ ਨਾ ਹੋਵੇ, ਇਸ ਵਜ੍ਹਾ ਕਰਕੇ ਉਹ ਮੁਲਾਜ਼ਮ ਵੀ ਜਿਹੜੇ ਇੱਥੇ ਟੋਲ ਪਲਾਜ਼ੇ ਤੇ ਪਰਚੀ ਕੱਟਦੇ ਨੇ ਉਹ ਇੱਥੇ ਇਸ ਵੇਲੇ ਨਹੀਂ ਬੈਠੇ। ਔਰ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਨੁਮਾਇੰਦੇ ਨੇ, ਜਿਹੜੇ ਉਹਨਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਦੋਵਾਂ ਪਾਸੇ Toll Plaza ਦੇ ਦੋਵੇਂ ਪਾਸੇ ਜਾ ਕੇ ਜਿਹੜਾ ਵਾ ਮੋਰਚਾ ਲਗਾ ਦਿੱਤਾ ਔਰ ਪੂਰੀ ਤਰੀਕੇ ਦੇ ਨਾਲ ਟੋਲ ਜਿਹੜਾ ਵਾ ਉਹ ਮੁਫਤ ਕਰ ਦਿੱਤਾ। ਆਮ ਲੋਕਾਂ ਨੂੰ ਜਿਹੜਾ ਵਾ ਹੁਣ ਇੱਥੇ ਪਰਚੀ ਨਹੀਂ ਕਟਾਣੀ ਹੋਏਗੀ, ਪੈਸੇ ਇੱਥੇ ਨਹੀਂ ਭਰਨੇ ਹੋਣਗੇ। ਜਿਹੜਾ ਵਾ ਇਹ ਤਸਵੀਰਾਂ ਦੇ ਜ਼ਰੀਏ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜੇ ਇੱਥੇ Toll Plaza ਦੇ ਉੱਤੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਨੇ ਉਹ ਮੁਲਾਜ਼ਮ ਤੁਹਾਨੂੰ ਨਜ਼ਰ ਨਹੀਂ ਆਣਗੇ, ਜਿਹੜੇ ਪਰਚੀ ਕੱਟਦੇ ਨੇ ਜਾਂ ਫਿਰ ਜਿਹੜਾ ਵਾ ਇੱਥੋਂ ਜਦੋਂ ਗੱਡੀਆਂ ਨਿਕਲਦੀਆਂ ਨੇ ਤਾਂ ਫਾਸਟੈਗ ਦੇ ਜ਼ਰੀਏ ਜਿਹੜੇ ਪੈਸੇ ਕੱਟੇ ਜਾਂਦੇ ਨੇ ਉਹ ਇਸ ਵੇਲੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਹੀਂ ਕੱਟੇ ਜਾ ਰਹੇ। ਜਿਹੜੇ ਕਾਊਂਟਰ ਬਣੇ ਹੋਏ ਨੇ ਉੱਥੇ ਤੁਹਾਨੂੰ ਕੋਈ ਵੀ ਮੁਲਾਜ਼ਮ Toll Plaza ਦਾ ਇੱਥੇ ਨਜ਼ਰ ਨਹੀਂ ਆਏਗਾ। ਇਹ ਤਸਵੀਰ ਦਿਖਾ ਰਹੇ ਹਾਂ ਜਦੋਂ ਚੰਡੀਗੜ੍ਹ ਤੋਂ ਜ਼ੀਰਕਪੁਰ ਤੋਂ ਹੁੰਦੇ ਹੋਏ ਰਾਜਪੁਰੇ ਆਣਾ ਹੈ, ਉਸ ਪਾਸੇ ਦੀ ਤਸਵੀਰ ਦਿਖਾ ਰਹੇ ਹਾਂ। ਔਰ ਹੁਣ ਅਗਲੀ ਤਸਵੀਰ ਜਿਹੜੀ ਦਿਖਾਵਾਂਗੇ, ਜਿਹੜੇ ਦੂਜੇ ਪਾਸੇ ਰਾਜਪੁਰਾ ਤੋਂ ਜਿਹੜੇ ਲੋਕ ਚੰਡੀਗੜ੍ਹ ਵਾਲੇ ਪਾਸੇ ਆਉਂਦੇ ਨੇ ਤਾਂ ਦੂਜੇ ਪਾਸੇ ਵੀ ਉਸੇ ਹਿਸਾਬ ਨਾਲ ਜਿਹੜੀਆਂ ਗੱਡੀਆਂ ਨਿਕਲਦੀਆਂ, ਤਾਂ ਉਧਰਲੇ ਪਾਸੇ ਵੀ Qaumi Insaf Morcha ਦੇ ਨਾਲ ਤਾਲੁਕ ਰੱਖਦੇ ਜਿਹੜੇ ਲੋਕ ਨੇ ਉਹ ਉਸੇ ਤਰੀਕੇ ਨਾਲ ਆ ਗਏ ਨੇ। ਔਰ ਇਸ ਪਾਸੇ ਪੁਲਿਸ ਦੇ ਮੁਲਾਜ਼ਮ ਵੀ ਤੈਨਾਤ ਨੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਕੋਈ ਤਣਾਅ ਵਾਲੀ ਸਥਿਤੀ ਨਾ ਹੋਵੇ, ਕੋਈ ਅਜਿਹੀ ਸ਼ਰਾਰਤੀ ਅਨਸਰ ਗੜਬੜੀ ਨਾ ਕਰੇ, ਤਾਂ ਇਸ ਕਰਕੇ ਪੁਲਿਸ ਮੁਲਾਜ਼ਮ ਵੀ ਇੱਥੇ ਖੜੇ ਨੇ। ਔਰ ਖਾਸ ਗੱਲ ਇਸ ਟੋਲ ਦੀ ਇਹ ਹੈ ਕਿ ਇਸ ਨੂੰ ਅਗਰ ਰਜਿੰਦਰ ਨੂੰ ਕਹੂੰਗਾ ਦਿਖਾਓ ਕਿ ਜਿਹੜੇ ਵੱਖ-ਵੱਖ ਲਾਈਨਾਂ ਨੇ, ਲੇਨ 4, ਲੇਨ 3, ਲੇਨ 2, ਲੇਨ 1, ਇਹ ਬੰਦ ਕਰ ਦਿੱਤੀਆਂ ਨੇ। ਔਰ ਜਿਹੜੀਆਂ ਸਾਈਡ ਵਾਲੀਆਂ ਲਾਈਨਾਂ ਨੇ ਬਿਲਕੁਲ ਸਾਈਡ ਤੇ, ਉਸ ਪਾਸੋਂ ਜਿਹੜੇ ਵਾਹਨ ਨੇ, ਗੱਡੀਆਂ ਨੇ, ਉਹ ਨਿਕਲ ਰਹੀਆਂ ਨੇ ਔਰ ਇਹ ਬਾਕੀ ਜਿਹੜੇ ਲੇਨ ਨੇ ਉਸ ਨੂੰ ਬਿਲਕੁਲ ਬੰਦ ਕੀਤਾ ਹੋਇਆ। ਤਾਂ ਇੱਧਰਲੇ ਪਾਸੇ Qaumi Insaf Morcha ਦੇ ਨਾਲ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਦੇਣ ਲਈ, ਸਪੋਰਟ ਕਰਨ ਦੇ ਲਈ ਇੱਥੇ ਪਹੁੰਚੇ ਨੇ। ਤਾਂ ਹੁਣ ਇਹ Toll Plaza ਜਿੱਥੇ ਪਟਿਆਲਾ ਦੀਆਂ ਤਸਵੀਰਾਂ ਦਿਖਾ ਰਹੇ ਸੀ, ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਦਿਖਾ ਰਹੇ ਸੀ, ਤਾਂ ਇਹ toll plaza Azizpur toll plaza, ਇਸ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਆਮ ਲੋਕਾਂ ਦੇ ਲਈ ਮੁਫਤ ਕਰ ਦਿੱਤਾ ਹੈ, ਫ੍ਰੀ ਕਰ ਦਿੱਤਾ ਹੈ, ਤਾਂ ਕਿ ਰੋਸ ਜਿਹੜਾ ਵਾ ਉਹ ਕੇਂਦਰ ਸਰਕਾਰ ਦੇ ਖਿਲਾਫ ਕੌਮੀ ਇਨਸਾਫ ਮੋਰਚੇ ਦਾ ਵਾ। ਜਦੋਂ ਕੌਮੀ ਇਨਸਾਫ ਮੋਰਚੇ ਨਾਲ ਗੱਲਬਾਤ ਵੀ ਕਰ ਰਹੇ ਸੀ ਤਾਂ ਉਹ ਕਹਿ ਰਹੇ ਸੀ ਕਿ ਡੇਰੇ ਸਿਰਸੇ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਤਾਂ ਪੈਰੋਲ ਲਗਾਤਾਰ ਮਿਲ ਰਹੀ ਹੈ, ਲੇਕਿਨ ਜਿਹੜੇ Bandi Singh ਨੇ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਨਹੀਂ ਛੱਡਿਆ ਜਾ ਰਿਹਾ। ਇਸ ਕਰਕੇ ਸਾਡੀ ਨਾਰਾਜ਼ਗੀ, ਸਾਡਾ ਰੋਸ, ਸਾਡਾ ਗੁੱਸਾ ਜਿਹੜਾ ਵਾ ਉਹ ਸਰਕਾਰਾਂ ਦੇ ਖਿਲਾਫ ਹੈ ਔਰ ਇਸ ਵਜ੍ਹਾ ਕਰਕੇ ਅਸੀਂ ਪਹਿਲੀ ਜਿਹੜੀ ਕੋਲ ਸਾਡੀ ਸੀਗੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਟੋਲ ਬੰਦ ਕਰਨ ਦੀ ਜਾਂ ਫਿਰ ਕਹੀਏ ਕਿ ਆਮ ਲੋਕਾਂ ਦੇ ਲਈ ਮੁਫਤ ਕਰਨ ਦੀ, ਉਹ ਅਸੀਂ ਫੈਸਲਾ ਲਿੱਤਾ ਵਾ। ਗੁਰਜੋਤ।
ਬਿਲਕੁਲ ਬਿਲਕੁਲ, ਔਰ ਜਿਸ ਕਿਸਮ ਦੇ ਨਾਲ ਇਹ ਐਲਾਨ ਕੀਤਾ, ਉਸੇ ਤਰੀਕੇ ਦਾ ਸਮਰਥਨ ਵੀ ਅਸੀਂ ਕਹਿ ਸਕਦੇ ਹਾਂ ਕਿ ਪੰਕਜ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਤਮਾਮ ਤਸਵੀਰਾਂ ਨੇ ਲੁਧਿਆਣਾ ਦੀ, ਪਟਿਆਲਾ ਦੀ, ਔਰ ਦੂਸਰੇ ਪਾਸੇ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਜ਼ੀਰਕਪੁਰ ਤੋਂ ਰਾਜਪੁਰਾ ਨੂੰ ਜਾਂਦੇ ਹਾਂ ਤਾਂ ਵਿਚਕਾਰ Toll Plaza ਹੁੰਦਾ ਹੈ, ਪੈਂਦਾ ਹੈ, ਤਾਂ ਉਹ ਵੀ ਫ੍ਰੀ ਕਰ ਦਿੱਤਾ ਗਿਆ, ਜਿੱਥੋਂ ਪੰਕਜ ਤਸਵੀਰਾਂ ਦਿਖਾ ਰਹੇ ਸੀ। ਬਹੁਤ ਬਹੁਤ ਸ਼ੁਕਰੀਆ ਸਾਰੇ ਸਹਿਯੋਗੀਆਂ ਦਾ। ਤਾਂ ਦੱਸ ਦਈਏ ਕਿ ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਅੱਜ ਇਹ ਪ੍ਰਦਰਸ਼ਨ ਜਿਹੜਾ 3 ਘੰਟੇ 2 ਵਜੇ ਤੱਕ ਵੇਖਣ ਨੂੰ ਮਿਲੇਗਾ।